ਮਿੱਤਰੋ, ਹੁਣ ਆਹ ਦੇਖਿਓ ਮੇਰੇ ਆਪਣੇ ਪਿੰਡ ਕਾਲਝਰਾਣੀ ਦੇ ਵਿੱਚ ਹੋਈ ਗੜੇਮਾਰੀ ਦਾ ਨੁਕਸਾਨ। ਹੁਣ ਇਹ ਦੇਖਿਓ, ਬੱਲੀ ਇੱਕ ਨਹੀਂ ਛੱਡੀ, ਆਹ ਬਸ ਇਕੱਲੇ ਡੱਕੇ ਜਿਹੇ ਰਹਿ ਗਏ। ਹੁਣ ਦੇਖਣ ਦੇ ਵਿੱਚ ਪਤਾ ਹੀ ਨਹੀਂ ਲੱਗਦਾ ਵੀ ਇਹ ਕਣਕ ਆ ਯਾਰ। ਦੇਖੋ ਕੀ ਹਾਲ ਕਰਤਾ, ਜਮਾਂ ਧਰਤੀ ਦੇ ਵਿੱਚ ਹੀ ਵਾੜਤੀ। ਆਹ ਸਿੱਟੇ ਤਾਂ ਨਾ ਭਾਲਣੇ ਪੈਂਦੇ ਆ। ਆਹ ਦੇਖਿਓ ਕੀ ਹਾਲ ਕਰਤਾ। ਇੰਨੇ ਨਹੀਂ ਦੋਸਤੋ, ਹੁਣ ਤੁਸੀਂ ਅੰਦਾਜ਼ਾ ਲਾ ਕੇ ਦੇਖਿਓ ਕਿੰਨਾ ਕੁ ਟਾਈਮ ਗੜੇਮਾਰੀ ਹੋਈ ਹੋਊਗੀ ਤੇ ਗੜਿਆਂ ਦਾ ਸਾਈਜ਼ ਕਿੰਨਾ ਕੁ ਵੱਡਾ ਹੋਵੇਗਾ। ਫੁੱਲ ਵੱਡਾ ਸਾਈਜ਼ ਸੀ ਗੜਿਆਂ ਦਾ। ਹੁਣ ਆਹ ਕਿਸਾਨ ਵੀਰ ਕੀ ਕਰੂਗਾ? ਤੁਸੀਂ ਐਂ ਵੇਖੋ ਵੀ ਕਣਕ ਦਾ ਹਾਲ ਕੀ ਕਰਤਾ। ਹੁਣ ਇੱਥੇ ਕਈ ਕਿਸਾਨ ਵੀਰ ਜਿਹੜੇ ਬਾਹਲੇ ਵੱਡੇ ਵਿਦਵਾਨ ਕਹਾਉਂਦੇ ਆ, ਉਹ ਪਤਾ ਕੀ ਕਹਿਣਗੇ, ਯਾਰ ਹੁਣ ਪਈ ਗੜੇਮਾਰੀ ਦਾ ਕੋਈ ਨੁਕਸਾਨ ਨਹੀਂ 1% ਵੀ। ਆਹ ਦੇਖ ਲਓ, ਮੇਰੇ ਪਿੰਡ ਆ ਕੇ ਦੇਖਿਓ ਕਿ ਗੜੇਮਾਰੀ ਦਾ ਨੁਕਸਾਨ ਹੈਗਾ ਕਿ ਨਹੀਂ। ਅਕੇ ਕਣਕ ਤਾਂ ਨਾ ਹੁਣ ਖੜ੍ਹੀ ਹੋ ਜੂਗੀ। ਆਹ ਦੇਖ ਲਓ, ਧਰਤੀ ਦੇ ਵਿੱਚ ਹੀ ਵਾੜਤੀ ਕਣਕ, ਖੜ੍ਹੀ ਹੋ ਜਾਊਗੀ। ਆਹ ਤਾਂ ਲੈ ਮਾੜੀ ਮੋਟੀ ਖੜ੍ਹੀ ਆ, ਪਰ ਖੜ੍ਹੀ ਕਣਕ ਦਾ ਹੁਣ ਅਸੀਂ ਕੀ ਕਰੀਏ? ਜਿਹੜੇ ਉੱਪਰ ਬੱਲੀ ਸੀ ਉਹ ਤਾਂ ਨਾ ਹੁਣ ਭਾਲ ਕੇ ਲੈ ਕੇ ਆਉਣੀ ਪੈਂਦੀ ਆ, ਪਤਾ ਹੀ ਨਹੀਂ ਕਿੱਧਰ ਗਈ। ਸਿੱਟੇ ਤਾਂ ਨਾ ਜਮਾਂ ਗਾਇਬ ਹੀ ਕਰਤੇ, ਜਿਹੜੇ ਮਾੜੇ ਮੋਟੇ ਹੈਗੇ ਆ ਉਹ ਊਂ ਅੱਧੇ ਅੱਧੇ ਕਰਤੇ। ਮੇਰੇ ਕਹਿਣ ਦਾ ਮਤਲਬ ਕਿ ਇਕੱਲੇ ਆਹ ਡੱਕੇ ਜਿਹੇ ਰਹਿ ਗਏ, ਸਿੱਟੇ ਤਾਂ ਪਤਾ ਹੀ ਨਹੀਂ ਕਿੱਧਰ ਗਏ। ਆਹ ਦੇਖ ਲਓ, ਲੱਭੇ ਤੋਂ ਵੀ ਨਹੀਂ ਥਿਆਉਂਦੇ, ਗਾਇਬ ਹੀ ਕਰਤੇ। ਇੰਨਾ ਕੁ ਨੁਕਸਾਨ ਕੀਤਾ ਗਾ 2 ਮਾਰਚ ਨੂੰ ਹੋਈ ਗੜੇਮਾਰੀ ਨੇ। ਪਤਾ ਕੀ ਗੱਲ ਆ ਯਾਰ, ਆਪਣੇ ਕਿਸਾਨਾਂ ਦੀਆਂ ਨਾ, ਆਪਣੇ ਜਿਹੜੇ ਭਰਾ ਕਿਸਾਨ ਆ, ਉਹੀ ਲੱਤਾਂ ਖਿੱਚੀ ਜਾਂਦੇ ਆ। ਹੁਣ ਆਹ ਨੁਕਸਾਨ ਨਹੀਂ ਗੜਿਆਂ ਦਾ, ਇਸ ਤੋਂ ਵੱਧ ਕੀ ਨੁਕਸਾਨ ਹੋਊਗਾ? ਹੁਣ ਆਹ ਵਿਚਾਰਿਆਂ ਦੀ ਤਾਂ ਤੂੜੀ ਵੀ ਨਹੀਂ ਬਣਨੀ ਚੱਜ ਨਾਲ। ਆਪਣੇ ਕਿਸਾਨ ਵੀਰ ਅਕਸਰ ਰੋਂਦੇ ਹੁੰਦੇ ਆ ਨਾ, ਯਾਰ ਠੇਕੇ ਵਾਲੀ ਜ਼ਮੀਨ ਦੇ ਵਿੱਚ ਤਾਂ ਇਕੱਲੀ ਤੂੜੀ ਹੀ ਬਚਦੀ ਆ, ਹੁਣ ਇੱਥੇ ਤਾਂ ਤੂੜੀ ਵੀ ਨਹੀਂ ਬਚੀ। ਆਹ ਤਾਂ ਹੁਣ ਨਾ ਦੇਖਣ ਦੇ ਵਿੱਚ ਐਂ ਲੱਗਦਾ ਜਿਵੇਂ ਕਿਸੇ ਨੇ ਉੱਪਰ ਦਾਤੀ ਨਾਲ ਸਾਰੀ ਕਣਕ ਵੱਢਤੀ ਹੁੰਦੀ ਆ, ਐਂ ਪੂਰਾ ਬੁਰਾ ਹਾਲ ਕੀਤਾ ਹੋਇਆ। ਹੁਣ ਇੱਥੇ ਲਿਆ ਕੇ ਦੇਖੋ, ਕਣਕ ਤਾਂ ਖੜ੍ਹੀ ਆ ਨਾ, ਪਰ ਸਿੱਟੇ ਕਿੱਧਰ ਗਏ? ਸਾਰੇ ਗਾਇਬ ਹੀ ਕਰਤੇ। ਐਂ ਲੱਗਦਾ ਜਿਵੇਂ ਦਾਤੀ ਨਾ ਪੂਰੀ ਚੰਗੀ ਤਰ੍ਹਾਂ ਫੇਰੀ ਹੁੰਦੀ ਆ। ਇੰਨਾ ਕੁ ਨੁਕਸਾਨ ਕੀਤਾ ਮੇਰੇ ਆਪਦੇ ਪਿੰਡ ਕਾਲਝਰਾਣੀ ਦੇ ਵਿੱਚ ਗੜਿਆਂ ਨੇ। ਹੁਣ ਦੋਸਤੋ, ਗੜੇ ਮੇਰੇ ਪਿਛਲੀ ਵਾਰ ਵੀ ਪਏ ਸੀਗੇ ਸਾਰੇ ਪਿੰਡ ਦੇ ਉੱਪਰ ਹੀ, ਤੇ ਨੁਕਸਾਨ ਦੀ ਗੱਲ ਕਰਾਂ ਪਿਛਲੇ ਸਾਲ ਤਾਂ ਇੰਨਾ ਕੁ ਸੀ ਨਾ, ਮੇਰੇ ਆਪਦੇ ਪਿੰਡ ਦੇ ਵਿੱਚ HD 3086 ਦੀ ਕਣਕ ਦੀ ਵੈਰਾਈਟੀ ਆ, ਬਹੁਤ ਜ਼ਿਆਦਾ ਲੱਗੀ ਹੋਈ ਸੀ ਤੇ ਉੱਪਰੋਂ ਪੈ ਗਏ ਗੜੇ। ਹੁਣ ਜਿਹੜਾ ਖੇਤੀਬਾੜੀ ਅਧਿਕਾਰੀ ਆਇਆ ਸੀ, ਉਹ ਤਾਂ ਬਸ ਬੱਲੀ ਤੋੜ ਕੇ ਕਹਿੰਦਾ ਸੀ, ਹਾਂ ਦਾਣੇ ਤਾਂ ਯਾਰ ਮੋਟੇ ਆ, ਤੇਰੇ ਕਾਹਦਾ ਨੁਕਸਾਨ ਹੋ ਗਿਆ? ਬਸ ਉਹ ਤਾਂ ਇਹ ਕਹਿ ਕੇ ਚਲਿਆ ਗਿਆ। ਪਰ ਬਾਅਦ ਦੇ ਵਿੱਚ ਜਦੋਂ ਕਣਕ ਵੱਢੀ ਨਾ, 3086 ਨੇ ਆਪਣੇ ਕਿਸਾਨ ਵੀਰਾਂ ਦਾ ਇੰਨਾ ਕੁ ਨੁਕਸਾਨ ਕੀਤਾ ਨਾ ਕਿ ਇਸ ਵਾਰ ਜਿੰਨਾ ਵੀ ਕਿਸਾਨ ਵੀਰਾਂ ਨੇ ਮੇਰੇ ਪਿੰਡ ਦੇ ਵਿੱਚ ਖਾਸ ਕਰਕੇ HD 3086 ਲਗਾਈ ਸੀ ਨਾ, ਉਹਨੇ ਇੱਕ ਕਨਾਲ ਵੀ HD 3086 ਨਹੀਂ ਬੀਜੀ। ਹੁਣ ਸੋਚ ਕੇ ਵੇਖ ਲਓ ਪਿਛਲੇ ਸਾਲ ਵੀ ਕਿੰਨਾ ਕੁ ਨੁਕਸਾਨ ਹੋਇਆ ਹੋਊਗਾ। ਇਸੇ ਕਰਕੇ ਦੋਸਤੋ ਮੈਂ ਤੁਹਾਨੂੰ ਵਾਰ-ਵਾਰ ਕਹਿਣਾ ਹੁੰਦਾ ਵੀ ਠੇਕੇ ਉੱਚੇ ਨਾ ਚੱਕੋ। ਆਹ ਜਿਹੜੀ ਜ਼ਮੀਨ ਆ ਨਾ, ਇਹ ਮੇਰੇ ਪਿੰਡ ਦੀ ਸਭ ਤੋਂ ਚੰਗੀ ਜ਼ਮੀਨ ਆ ਤੇ ਸਭ ਤੋਂ ਉੱਚਾ ਠੇਕਾ ਇੱਥੇ ਹੀ ਆ। ਤੇ ਨੁਕਸਾਨ ਦੇਖ ਲਓ ਇਸ ਵਾਰ ਕਿੰਨਾ ਹੋਇਆ। ਇਸ ਵਾਰ ਤਾਂ ਨਾ ਇਕੱਲੇ ਡੱਕੇ ਪੱਲੇ ਰਹਿ ਗਏ, ਚੱਜ ਨਾਲ ਤੂੜੀ ਵੀ ਨਹੀਂ ਬਣਨੀ, ਡੰਗਰ ਵੀ ਆਪਣੇ ਪਸ਼ੂ ਵੀ ਭੁੱਖੇ ਮਰਨਗੇ, ਇੰਨਾ ਕੁ ਜ਼ਿਆਦਾ ਨੁਕਸਾਨ ਆ। ਹੁਣ ਜਿਹੜੇ ਇੱਥੇ ਕਹਿੰਦੇ ਆ ਨਾ ਪੰਜਾਬ ਸਰਕਾਰ ਤੁਹਾਡੇ ਨਾਲ ਆ, ਆਹ ਸਰਕਾਰਾਂ ਸਰਕੂਰਾਂ ਦੇ ਪੱਲੇ ਕੁਛ ਨਹੀਂ ਗਾ। ਆਪਣੇ ਆਪ 'ਤੇ ਭਰੋਸਾ ਰੱਖੋ, ਜਿਹੜਾ ਕੁਛ ਹੋਣਾ ਸੀ ਹੋ ਗਿਆ। ਹੁਣ ਟੈਨਸ਼ਨ ਨਾ ਲਓ, ਜਿਹੜਾ ਕੁਛ ਹੋਣਾ ਸੀ ਉਹ ਤਾਂ ਹੋ ਹੀ ਗਿਆ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।